ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, mata gujri ji, ਇਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਤੇ ਸਮਾਗਮ ਚੱਲ ਰਹੇ ਨੇ। ਆਓ ਗੁਰਬਾਣੀ ਦੀ ਰੌਸ਼ਨੀ ਵਿੱਚ ਗੁਰੂ ਕੇ ਲਾਲਾਂ ਦੀ ਵਡਿਆਈ ਗਾ ਕੇ ਆਪਣੇ ਸਮੇਂ ਨੂੰ, ਜੀਵਨ ਨੂੰ ਸਫਲਾ ਕਰਦੇ ਹਾਂ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਸੋਂ ਪਾਤਸ਼ਾਹੀਆਂ ਦੀ ਜੋ ਬੁਲੰਦ ਹਸਤੀ ਹੈ, ਬਾਣੀ ਦੇ ਵਿੱਚ ਪ੍ਰਗਟ ਹੈ। ਗੁਰ ਸਮਰੱਥ ਗੁਰ ਨਿਰੰਕਾਰ ਗੁਰ ਊਚਾ ਅਗਮ ਅਪਾਰ। ਗੁਰ ਕੀ ਮਹਿਮਾ ਅਗਮ ਹੈ ਕਿਆ ਕਥੇ ਕਥਨ ਹਾਰ। Guru is the creator, he is the doer. Nothing is beyond Guru Gobind Singh. ਅਕਾਲ ਸਰੂਪ ਹੈ, ਕਰਤਾ ਹਰਤਾ ਹੈ, ਸਭ ਕੁਝ ਉਹਦੇ ਹੱਥ ਵਿੱਚ ਹੈ। ਦਸ ਜਾਮੇ ਵਾਹਿਗੁਰੂ ਨੇ ਗੁਰੂ ਨਾਨਕ ਤੋਂ ਗੁਰੂ ਗੋਬਿੰਦ ਸਿੰਘ ਤਾਈਂ ਧਾਰੇ ਨੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਗੱਦੀ ਨਸ਼ੀਨ ਨੇ, ਦੂਸਰੀ ਤਰਫ ਹਿੰਦ ਦਾ ਮਾਲਕ ਔਰੰਗਜ਼ੇਬ ਹੈ, ਜ਼ੁਲਮੋ ਸਤਮ ਢਾਉਂਦਾ ਹੈ ਭਾਰਤ ਵਰਸ਼ ਤੇ। ਚੌਦਾਂ ਜੰਗਾਂ ਬਾਈ ਧਾਰ ਦੇ ਰਾਜੇ ਅਤੇ ਮੁਗਲੀਆ ਸਲਤਨਤ ਨਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਲੜੀਆਂ। ਚੌਦਾਂ ਦੇ ਵਿੱਚੋਂ ਸਤਾਰਾਂ ਸੌ ਇਕਾਹਠ ਬਿਕਰਮੀ ਸੰਮਤ ਗਰਮੀਆਂ ਦੇ ਦਿਨ ਅਨੰਦਪੁਰ ਨੂੰ ਘੇਰਾ ਪੈਂਦਾ। ਛੇ ਪੋਹ ਦੀ ਰਾਤ ਅਨੰਦਪੁਰ ਛੱਡਦੇ ਨੇ ਪਾਤਸ਼ਾਹ, ਸੱਤ ਪੋਹ ਦੇ ਅੰਮ੍ਰਿਤ ਵੇਲੇ ਸਰਸਾ ਦੇ ਕੰਢੇ ਯੁੱਧ ਹੁੰਦਾ ਹੈ। ਇੱਥੇ ਪਰਿਵਾਰ ਤਿੰਨ ਹਿੱਸੇ ਹੁੰਦਾ ਹੈ, ਵਿਛੜ ਜਾਂਦਾ ਹੈ। ਮਾਤਾ ਸਾਹਿਬ ਕੌਰ, ਸੁੰਦਰ ਕੌਰ, ਮਾਮਾ ਕਿਰਪਾਲ ਚੰਦ, ਭਾਈ ਮਨੀ ਸਿੰਘ, ਹੋਰ ਪਿਆਰੇ ਸਿੰਘ ਇਹ ਰੋਪੜ ਥਾਣੀ ਹੁੰਦੇ ਦਿੱਲੀ ਚਲੇ ਜਾਂਦੇ ਨੇ। ਮਾਤਾ ਗੁਜਰੀ, ਛੋਟੇ ਲਾਲ, ਬਾਬਾ ਜੋਰਾਵਰ ਸਿੰਘ, ਫਤਿਹ ਸਿੰਘ ਇੱਕ ਦਿਸ਼ਾ ਚਲੇ ਜਾਂਦੇ ਨੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਬਾਬਾ ਅਜੀਤ ਸਿੰਘ, ਜੁਝਾਰ ਸਿੰਘ, ਪੰਜ ਪਿਆਰੇ ਅਤੇ ਹੋਰ ਪਿਆਰੇ ਗੁਰੂ ਕੇ ਇਹ ਚਾਲੇ ਪਾਉਂਦੇ ਨੇ ਚਮਕੌਰ ਦੀ ਗੜ੍ਹੀ ਵੱਲ ਨੂੰ। ਇਤਿਹਾਸ ਦੇ ਵਿੱਚ ਬਹੁਤ ਅਗੰਮੀ ਖੇਡਾਂ ਗੁਰੂ ਪਰਿਵਾਰ ਦੇ ਹਿੱਸੇ ਜੋ ਆਈਆਂ ਇਤਿਹਾਸਕਾਰਾਂ ਨੇ ਲਿਖੀਆਂ ਨੇ। ਦੁਨਿਆਵੀ ਲੋਕ ਐਸਾ ਹੱਠ ਨਹੀਂ ਰੱਖਦੇ ਔਰ ਇੰਨੀ ਭੀੜ ਦੇ ਵਿੱਚ ਖਲੋ ਨਹੀਂ ਸਕਦੇ, ਇੰਨਾ ਦੁੱਖ ਸਹਾਰ ਨਹੀਂ ਸਕਦੇ। ਤੋ ਕਦੇ ਵੀ ਆਪਣੇ ਬੱਚਿਆਂ ਵੱਲ ਵੇਖ ਕੇ ਇਹ ਭੁਲੇਖਾ ਨਾ ਪਾਲ ਲਿਓ ਵੀ ਸ਼ਾਇਦ ਇਹ ਸਾਹਿਬਜ਼ਾਦਿਆਂ ਵਰਗੇ ਨੇ, ਭਾਵੇਂ sikhi 'ਚ ਹੀ ਹੋਣ। ਇਹ ਵਹਿਮ ਕੱਢ ਕੇ ਆਇਆ ਕਰੋ ਗੁਰਦੁਆਰੇ। ਉਹ ਚਾਰ ਹੀ ਨੇ, ਆਪਾਂ ਸਭ ਚਰਨਾਂ ਦੀ ਧੂੜ ਆ। ਉਹਨਾਂ ਚੌਹਾਂ ਦੀਆਂ ਰਗਾਂ 'ਚ ਖੁਦਾ ਦਾ ਲਹੂ ਵਹਿੰਦਾ ਸੀ ਗੁਰੂ ਗੋਬਿੰਦ ਸਿੰਘ ਦਾ। ਸਾਡੇ ਨਿਆਣਿਆਂ ਦੀਆਂ ਰਗਾਂ 'ਚ ਤੁਹਾਡੇ ਮੇਰੇ ਵਰਗੇ ਆਮ ਇਨਸਾਨਾਂ ਦਾ ਲਹੂ ਵਹਿੰਦਾ ਹੈ। ਤੋ ਕੰਪੈਰੀਜ਼ਨ ਕਦੇ ਨਹੀਂ ਹੋ ਸਕਦਾ। ਉਹ ਮਰਾਤਬਾ ਵੱਖਰਾ ਹੈ ਇਸ ਰੂਹੇ ਜ਼ਮੀਨ ਦੀ ਮਨੁੱਖਤਾ ਨਾਲੋਂ। ਮਾਤਾ ਗੁਜਰੀ ਜੀ ਬੱਚਿਆਂ ਨੂੰ ਲੈ ਕੇ ਤੁਰੇ ਜਾਂਦੇ ਨੇ, ਪੈਂਡਾ ਬੜਾ ਵਿਖੜਾ ਹੈ। ਦਰਿਆ ਦੇ ਕੰਢੇ ਨਾ ਝੱਲ ਹੁੰਦੀ ਹੈ, ਉੱਚਾ ਘਾਹ ਘਾਹ ਕਾਨਾ, ਉਹਦੇ ਓਹਲੇ ਜਾਂਦੇ ਨੇ, ਮੇਰੇ ਲਾਲ ਦੇ ਲਾਲ ਨੇ ਕਿਧਰੇ ਮੁਗਲਾਂ ਦੀ ਨਜ਼ਰ ਨਾ ਪੈ ਜਾਵੇ। ਸੱਤ ਪੋਹ ਦੀ ਸ਼ਾਮ ਪਿੰਡ ਚੱਕ ਢੇਰਾ ਕੁੰਮੇ ਮਾਸ਼ਕੀ ਦੀ ਕੁੱਲੀ ਟਿਕਦੇ ਨੇ। ਇੱਥੇ ਕੁੰਮਾ ਮਾਸ਼ਕੀ ਮਾਤਾ ਲక్ష్ਮੀ ਬਹੁਤ ਸੇਵਾ ਕਰਦੇ ਨੇ। ਅੱਠ ਪੋਹ ਦੀ ਸਵੇਰ ਖੁਸ਼ ਹੋ ਕੇ ਮਾਤਾ ਲక్ష్ਮੀ ਨੂੰ ਕੁਝ ਗਹਿਣੇ ਦਿੱਤੇ ਸੋਨੇ ਦੇ, ਕੁੰਮੇ ਮਾਸ਼ਕੀ ਨੂੰ ਮਾਇਆ ਦਿੱਤੀ। ਇੱਥੇ ਗੰਗੂ ਬ੍ਰਾਹਮਣ ਦੀ ਨਜ਼ਰ ਖੁਰਜੀ ਤੇ ਪੈਂਦੀ ਹੈ। ਇੱਥੋਂ ਮਨ ਉਹਦਾ ਡੁਲਾਇਮਾਨ ਹੁੰਦਾ ਹੈ। ਪੱਤਣ ਤੋਂ ਪਾਰ ਕੁੰਮਾ ਮਾਸ਼ਕੀ ਬੇੜੀ ਤੇ ਬਿਠਾ ਕੇ ਗੁਰੂ ਪਰਿਵਾਰ ਨੂੰ ਕਰਦਾ ਹੈ। ਮਾਸ਼ਕੀ ਮਾਸ਼ੀ ਮਲਾਹ ਨੂੰ ਆਂਹਦੇ ਨੇ, ਜੋ ਪੱਤਣ ਤੇ ਬੇੜੀ ਚਲਾਉਂਦਾ ਹੈ। ਸਰਸਾ ਤੇ ਸਤਲੁਜ ਦੇ ਸਾਂਝੇ ਕੰਢੇ ਤੇ ਜੋ ਇਹ ਚੱਕ ਢੇਰਾ ਪਿੰਡ ਵਾਲਾ ਪੱਤਣ ਸੀ, ਇਹ ਤੋਂ ਪਾਰ ਕੀਤਾ ਗਿਆ ਮਾਤਾ ਜੀ ਸਾਹਿਬਜ਼ਾਦਿਆਂ ਨੂੰ ਬੇੜੀ ਰਾਹੀਂ। ਰੋਪੜ ਦੇ ਨਜ਼ਦੀਕ ਪਹੁੰਚੇ ਤੇ ਗੰਗੂ ਬ੍ਰਾਹਮਣ ਇੱਥੇ ਸ਼ੈਤਾਨੀ ਕਰਦਾ ਹੈ ਵੀ ਮਾਤਾ ਆਪਾਂ ਇੱਥੋਂ ਜੰਗਲ ਰਸਤੇ ਮੇਰੇ ਪਿੰਡ ਸਹੇੜੀ ਚੱਲੀਏ, ਜੇ ਰੋਪੜ ਥਾਣੀ ਲੰਘੇ ਸਖਤਾਈ ਬੜੀ ਹੈ, ਮੁਗਲਾਂ ਦੇ ਹੱਥ ਆ ਜਾਓਗੇ ਨੁਕਸਾਨ ਹੋਵੇਗਾ। ਦਰਅਸਲ ਇਹਨੂੰ ਇਹ ਜ਼ਿਹਨ ਦੇ ਵਿੱਚ ਖਿਆਲ ਨਹੀਂ ਸੀ ਵੀ ਫੜੇ ਨਾ ਜਾਣ ਸਾਹਿਬਜ਼ਾਦੇ, ਸਜ਼ਾ ਨਾ ਹੋ ਜਾਵੇ ਨਾ। ਇਹ ਸੋਚਦਾ ਸੀ ਵੀ ਜੇ ਸਾਹਿਬਜ਼ਾਦੇ ਫੜੇ ਗਏ ਤੇ ਮਾਇਆ ਵੀ ਨਾਲ ਹੀ ਜਾਵੇਗੀ, ਮੈਂ ਪਹਿਲਾਂ ਲੁੱਟ ਲਵਾਂ ਫਿਰ ਇਹ ਗ੍ਰਿਫਤਾਰ ਹੁੰਦੇ ਤੇ ਹੋ ਜਾਣ। ਅੱਲਾ ਯਾਰ ਖਾਂ ਨੇ ਇਹ ਗਵਾਹੀ ਭਰੀ ਹੈ ਵੀ ਜਾਣ ਬੁੱਝ ਕੇ ਰੋਪੜ ਪ੍ਰਵੇਸ਼ ਨਹੀਂ ਕਰਨ ਦਿੱਤਾ ਗਿਆ ਗੁਰੂ ਪਰਿਵਾਰ ਨੂੰ, ਜੰਗਲ ਦੇ ਰਸਤੇ ਲੈ ਤੁਰਿਆ। ਪਿੰਡ ਕਾਈਨੌਰ ਪਹੁੰਚੇ ਨੇ ਅੱਠ ਪੋਹ ਦੀ ਸ਼ਾਮ ਨੂੰ। ਇਹ ਸਤਾਈ ਕਿਲੋਮੀਟਰ ਹੈ ਚੱਕ ਢੇਰੇ ਪਿੰਡ ਤੋਂ, ਜੇ ਰੋਪੜ ਦੇ ਵਿੱਚ ਦੀ ਜਾਈਏ। ਇੰਨਾ ਪੈਂਡਾ ਇੱਕ ਦਿਨ ਚ ਗੁਰੂ ਪਰਿਵਾਰ ਨੇ ਕੀਤਾ। ਔਰ ਜਦੋਂ ਕਾਈਨੌਰ ਪਹੁੰਚੇ, ਉੱਥੇ ਇੱਕ ਤਲਾਬ ਸੀ। ਤਲਾਬ ਦੇ ਕੰਢੇ ਰਾਤ ਗੁਜ਼ਾਰੀ ਤੇ ਸਾਰੀ ਰਾਤ ਗੰਗੂ ਜਾਗਦਾ ਰਿਹਾ ਵੀ ਮਾਂ ਗੁਜਰੀ ਅੱਖ ਲਾ ਲਵੇ, ਮੈਂ ਮਾਇਆ ਚੁਰਾ ਕੇ ਦੌੜ ਜਾਵਾਂ। ਪਰ ਉਹ ਜਦੋਂ ਦਾਅ ਨਾ ਲੱਗਾ, ਇਦਾਂ ਪਿੰਡ ਕਾਈਨੌਰ ਇੱਕ ਰਾਤ ਗੁਜ਼ਰੀ ਹੈ। ਨੌ ਪੋਹ ਦਾ ਦਿਨ ਚੜ੍ਹਿਆ ਤੇ ਆਖਣ ਲੱਗਾ, ਮਾਤਾ ਜੀ ਮੇਰਾ ਪਿੰਡ ਹੁਣ ਇੱਥੋਂ ਕਰੀਬ ਹੀ ਹੈ, ਦੋ ਕਿਲੋਮੀਟਰ, ਆਪਾਂ ਉੱਥੇ ਚੱਲਦੇ ਆਂ। ਲੈ ਕੇ ਤੁਰ ਪਿਆ ਤੇ ਪਿੰਡ ਤੋਂ ਬਾਹਰ ਇੱਕ ਢੱਕ ਸੀ ਉਜਾੜ, ਉੱਥੇ ਮਾਤਾ ਜੀ ਨੂੰ ਸਾਹਿਬਜ਼ਾਦਿਆਂ ਸਮੇਤ ਬਿਠਾ ਕੇ ਕਹਿੰਦਾ, ਮੈਂ ਪਿੰਡ ਵਿੱਚ ਨਜ਼ਰਸ਼ਾਨੀ ਕਰ ਆਵਾਂ, ਹਾਲਾਤ ਕੈਸੇ ਨੇ ਵੇਖ ਆਵਾਂ। ਜਦੋਂ ਪਿੰਡ ਜਾਂਦਾ ਹੈ ਤੇ ਉੱਥੇ ਢੰਡੋਰਾ ਪਿੱਟਿਆ ਜਾ ਰਿਹਾ ਸੀ ਵੀ ਗੁਰੂ ਪਰਿਵਾਰ ਬਾਗੀ ਹੈ, ਬਾਗੀ ਦੀ ਮਦਦ ਕਰਨ ਵਾਲੇ ਨੂੰ ਕੋਹਲੂ ਪੀੜਿਆ ਜਾਣਾ, ਜਿਵੇਂ ਗੰਨਾ ਪੀੜੀਦਾ ਹੈ, ਤੇ ਜਿਹੜਾ ਗੁਰੂ ਪਰਿਵਾਰ ਨੂੰ ਗ੍ਰਿਫਤਾਰ ਕਰਵਾਵੇਗਾ ਉਹਨੂੰ ਮੂੰਹੋਂ ਮੰਗਿਆ ਇਨਾਮ ਮਿਲੇਗਾ। ਇਹਦੇ ਜ਼ਿਹਨ ਵਿੱਚ ਡਰ ਪੈਦਾ ਹੋਇਆ ਵੀ ਮੈਂ ਚਾਨਣੇ ਜੇ ਗੁਰੂ ਪਰਿਵਾਰ ਕੋਲ ਜਾਵਾਂ, ਲੈ ਆਵਾਂ, ਫੌਜ ਗ੍ਰਿਫਤਾਰ ਕਰੇ, ਧਨ ਵੀ ਜਾਂਦਾ ਰਹਿਣਾ ਜੋ ਮਾਤਾ ਗੁਜਰੀ ਕੋਲ ਹੈ, ਮੈਨੂੰ ਵੀ ਸਜ਼ਾ ਮਿਲੇਗੀ। ਮੈਂ ਪਹਿਲਾਂ ਧਨ ਲੁੱਟ ਲਵਾਂ, ਫਿਰ ਆਪ ਸ਼ਿਕਾਇਤ ਕਰਾਂ ਮੁਗਲ ਹਕੂਮਤ ਨੂੰ ਤੇ ਇਨਾਮ ਲਵਾਂ ਦੋਹਰਾ। ਇਹ ਵਿਉਂਤ ਘੜਦਾ ਰਿਹਾ, ਇਹ ਸਹੇੜੀ ਬੈਠਾ ਰਿਹਾ ਮਾਤਾ ਗੁਜਰੀ ਜੀ ਉੱਥੇ।
ਗੰਗੂ ਨੂੰ ਉਡੀਕ ਕੇ ਕੋਈ ਸੇਫ ਜਗ੍ਹਾ ਵੇਖਦੇ ਨੇ, ਕਿਸੇ ਸਾਧੂ ਦੀ ਕੁੱਲੀ ਸੀ, ਉੱਥੇ ਬਹਿ ਗਏ। ਉਹ ਸਾਧੂ ਵਿਚਰਦਾ ਆਇਆ, ਨੂਰਾਨੀ ਚਿਹਰਾ, ਬਖਸ਼ੀਆਂ ਰੂਹਾਂ ਵੇਖ ਕੇ ਪੁੱਛਦਾ, ਇੱਥੇ ਕਿਵੇਂ ਬੈਠੇ ਹੋ? ਮਾਂ ਜਾਣਦੀ ਹੈ ਪੱਤਾ ਪੱਤਾ ਸਿੰਘਾਂ ਦਾ ਵੈਰੀ ਬਣਿਆ ਬੈਠਾ ਸੀ। ਭੇਤ ਨਹੀਂ ਦਿੱਤਾ, ਜਵਾਬ ਦਿੰਦੇ ਨੇ ਬਸ ਐਵੇਂ ਹੀ ਬੈਠੇ ਆਂ, ਆਪਾਂ ਸਹਿ ਸੁਭਾਅ ਕਹਿ ਦਈਦਾ ਨਾ। ਉੱਥੇ ਗੁਰਦੁਆਰਾ ਐਮਾ ਸਾਹਿਬ ਬਣਿਆ ਹੈ। ਚਲੋ ਫਕੀਰ ਨੇ ਬਚਨ ਬਿਲਾਸ ਕੀਤੇ, ਫਿਰ ਵਿਚਰਨ ਚਲਾ ਗਿਆ। ਮਾਤਾ ਜੀ ਉੱਥੇ ਟਿਕੇ ਰਹੇ ਸਾਹਿਬਜ਼ਾਦਿਆਂ ਸਮੇਤ। ਜਦੋਂ ਸੂਰਜ ਢਲ ਗਿਆ, ਗੰਗੂ ਬ੍ਰਾਹਮਣ ਆਇਆ, ਮਾਤਾ ਜੀ ਨੂੰ ਲੈ ਕੇ ਆਪਣੇ ਘਰ ਪਹੁੰਚਦਾ ਹੈ ਪਿੰਡ ਸਹੇੜੀ। ਇਹ ਨੌ ਪੋਹ ਦੀ ਰਾਤ ਹੈ। ਆਪਣੀ ਮਾਈ ਸੋਭੀ ਨੂੰ ਆਖਣ ਲੱਗਾ ਵੀ ਖਾਣੇ ਦੇ ਵਿੱਚ ਜ਼ਹਿਰ ਮਿਲਾ ਦੇ, ਗੁਰੂ ਪਰਿਵਾਰ ਨੂੰ ਖਿਲਾ ਦਾਂਗਾ। ਇਸ ਖੁਰਜੀ ਦੇ ਵਿੱਚ ਇੰਨਾ ਕੁ ਸੋਨਾ ਗਹਿਣਾ ਗੱਟਾ ਮਾਇਆ ਹੈ, ਆਪਣਾ ਗੁਜ਼ਰਾਨ ਸੌਖਾ ਹੋ ਜਾਵੇਗਾ, ਉਮਰ ਲਈ ਕਿਧਰੇ ਹੱਥ ਨਹੀਂ ਡਾਹੁਣੇ ਪੈਣਗੇ। ਮਾਤਾ ਸੋਭੀ ਆਖਣ ਲੱਗੀ ਵੀ ਮੈਂ ਤੈਨੂੰ ਸਮਝਾਉਣੀ ਆ, ਨਮਕ ਹਰਾਮ ਨਾ ਕਰ, ਪਾਪ ਨਾ ਕਮਾ। ਤੂੰ ਇਸ ਘਰ ਦੀ ਰੋਟੀ ਖਾਧੀ ਹੈ, ਨਮਕ ਖਾਧਾ ਹੈ, ਹਰਾਮ ਨਾ ਕਰ, ਮੇਥੋਂ ਇਹ ਪਾਪ ਨਹੀਂ ਹੋਣਾ। ਮਾਂ ਵੇਰ ਗਈ, ਜੋ ਰੁੱਖਾ ਮਿੱਸਾ ਸੀ ਗੁਰੂ ਪਰਿਵਾਰ ਨੂੰ ਛਕਾਇਆ। ਨੌ ਪੋਹ ਦੀ ਰਾਤ ਹੈ, ਮਾਤਾ ਜੀ ਛਾਤੀ ਤੇ ਪਾ ਕੇ ਸਾਹਿਬਜ਼ਾਦਿਆਂ ਨੂੰ ਲੇਟੇ ਹੋਏ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਇੱਕ ਹਜ਼ੂਰੀ ਕਵੀ ਹੋਏ ਨੇ ਦੁੰਨਾ ਸਿੰਘ ਹੰਡੂਰੀਆ। ਉਹ ਲਿਖਦੇ ਨੇ, ਭਈ ਰੈਨ ਖੁਰਜੀ ਤਿਨ ਲੀਨੀ, ਜਾਕਰ ਚੋਏ ਮਹਿ ਗੱਡ ਦੀਨੀ। ਖੁਰਜੀ ਉਠਾ ਲਈ ਗੰਗੂ ਨੇ, ਟੋਏ ਵਿੱਚ ਦੱਬ ਦਿੱਤੀ। ਸ਼ਹੀਦਾਨੇ ਵਫਾ ਵਿੱਚ ਅੱਲਾ ਯਾਰ ਖਾਂ ਮੁਸਲਮਾਨ ਵੀ ਦੱਸਦਾ ਹੈ, ਮਾਤਾ ਕੇ ਸਾਥ ਡੱਬਾ ਥਾ ਇੱਕ ਜ਼ੇਵਰਾਤ ਕਾ, ਲਲਚਾ ਜਿਸੇ ਥਾ ਦੇਖ ਕੇ ਜੀ ਬਦ ਸਿਫਾਤ ਕਾ। कहते हैं जब के वक्त हुआ आधी रात का, जी में किया ना खौफ किश आका की मात का।
मोहरों का बदरा और वो डब्बा उड़ा गया, धोखे से बरहमन ਉਹ ਖਜ਼ਾਨਾ ਚੁਰਾ ਗਿਆ। ਇੱਕ ਪਲ ਲਈ ਵੀ ਗੰਗੂ ਨੇ ਨਾ ਸੋਚਿਆ ਮੇਰੇ ਮਾਲਕ ਦੀ ਮਾਤਾ ਹੈ, ਮੈਂ ਵਫਾਦਾਰੀ ਵਿਖਾਵਾਂ, ਮਾਲਕ ਇਨਾਮ ਦਵੇਗਾ। ਚੁਰਾ ਲਈ ਹੈ ਮਾਇਆ। ਇਹਨੂੰ ਬਾਣੀ ਕੀ ਆਂਦੀ ਹੈ? ਅਸੰਖ ਚੋਰ ਹਰਾਮ ਖੋਰ। ਜਿਹੜਾ ਕਿਸੇ ਦਾ ਖਾ ਕੇ ਹਰਾਮ ਕਰਦਾ ਹੈ ਨਾ, ਉਹਨੂੰ ਨਰਕ ਦੇ ਵਿੱਚ ਜਗ੍ਹਾ ਮਿਲਦੀ ਹੈ। ਗੁਨਹਗਾਰ ਲੂਣ ਹਰਾਮੀ, ਉਹਨੂੰ ਸਭ ਤੋਂ ਵੱਡਾ ਗੁਨਾਹਗਾਰ ਮੰਨਿਆ ਜਾਂਦਾ ਹੈ। ਜਿਹੜੇ ਨੇਕਨਾਮੀ ਹੁੰਦੇ ਨੇ ਨਾ, ਉਹ ਕਿਸੇ ਦੇ ਹੱਥੋਂ ਪਾਣੀ ਵੀ ਪੀ ਲੈਣ, ਅਹਿਸਾਨ ਯਾਦ ਰੱਖਦੇ ਨੇ। ਤੇ ਬਦਕਰਮੀ ਉਸ ਸੱਪ ਵਰਗੇ ਹੁੰਦੇ ਨੇ ਜਿਹਨੂੰ ਦੁੱਧ ਵੀ ਪਿਆਈਏ ਤੇ ਡੰਗ ਲੈਂਦਾ ਹੈ। ਗੰਗੂ ਉਹਨਾਂ ਚੋਂ ਸੀ।